ਉਹ ਕਿੱਡਾ ਬੜਾ ਨਾਂ ਹੈ ਗਿਆਨੀ ਦਿੱਤ ਸਿੰਘ ਕਾ, Puadh ਕੇ ਤੇ ਮਾਰੇ ਇਲਾਕੇ ਕੇ। ਤੇ ਪੁਜਾਰੀ ਕਹੇ ਕਰਦੇ ਵੀ ਜੁੱਤੀਆਂ ਪਕੜੋ ਵੀ ਥਾਰੀ ਜਾਤ ਦੂਸਰੀ ਹੈ।
ਹੂੰ ਹੂੰ
ਕਹਿੰਦਾ ਸਾਰਿਆਂ ਨੇ ਦਰਬਾਰ ਸਾਹਿਬ ਜਾ ਕੇ ਕੜਾਹ ਪ੍ਰਸਾਦ ਚੜਾਇਆ, ਪਰ ਪੁਜਾਰੀ ਅਰਦਾਸ ਕਰਨ ਨੂੰ ਤਿਆਰ ਨਹੀਂ ਸਨ।
ਹੂੰ ਦੇਖੋ।
ਕਮਾਲ।
ਹੂੰ
ਜਦੋਂ ਨਾ ਅਕਾਲ ਤਖਤ ਸਾਹਿਬ ਪਰ ਪੁਜਾਰੀਆਂ ਦਾ ਕਬਜ਼ਾ ਤਾਂ ਅੰਗਰੇਜ਼ਾਂ ਦਾ ਰਾਜ ਤਾ, ਤਾਂ ਉਹਨਾਂ ਨੂੰ ਵੀ ਜੁੱਤੀਆਂ ਦੇ ਵਿੱਚ ਖੜਾ ਕੇ ਪ੍ਰਸ਼ਾਦ ਦੇ ਕਰਦੇ ਤੇ। ਕਹਿੰਦਾ ਪ੍ਰੋਫੈਸਰ ਨਿਰੰਜਣ ਸਿੰਘ ਜੀ ਦੇ ਜ਼ੋਰ 'ਤੇ ਖੁਦ ਅਰਦਾਸਾਂ ਕਰਨ ਅਤੇ ਕੜਾਹ ਪ੍ਰਸ਼ਾਦ ਵੰਡਣ ਦੀ ਗੱਲ ਰੱਦ ਹੋ ਗਈ। ਫੈਸਲਾ ਇਹ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲਿਆ ਜਾਵੇ। ਵਾਕ ਲਿਆ ਗਿਆ। ਇਹ ਮਨੂਰ ਨੂੰ ਕੰਚਨ ਬਣਾਉਣ ਦੇ ਹੱਕ ਵਿੱਚ ਨਿਕਲਿਆ। ਸ਼ਾਂਤੀ ਵਰਤ ਗਈ। ਪੁਜਾਰੀ ਨੇ ਅਰਦਾਸਾ ਕੀਤਾ ਅਤੇ ਕੜਾਹ ਪ੍ਰਸ਼ਾਦ ਵਰਤਾਇਆ। ਅਤੇ ਇਹ ਸਾਰਾ ਕੁਛ ਨਾ ਬਾਹਮਣਵਾਦ ਦੀ ਜਿਹੜਾ ਜੱਟਵਾਦ ਹੈ, ਉਸ ਚੀਜ਼ ਨੂੰ ਹੁਲਾਰਾ ਮਿਲਦਾ ਅਤੇ ਉਹਦੇ ਕਰਕੇ ਜਿਹੜੀ ਸਿੱਖੀ ਦੀ ਮੂਲ ਜਿਹੜੀ ਤੰਦ ਹੈ, ਭਾਵਨਾ, ਉਹ ਕਿਤੇ ਹੇਠਾਂ ਦਬ ਜਾ।
ਹੂੰ ਹੂੰ
ਫਿਰ ਜਦੋਂ ਪਿੰਡ ਮਾ ਜਾਇਆ ਕਰਦੇ ਤੇ ਪਿੰਡ ਮਾ ਜਿਹੜੇ ਚੌਧਰੀ ਚੌਧਰੀ ਹੁੰਦੇ ਤੇ, ਕਹਿੰਦਾ ਹੱਥ ਬੰਨ੍ਹ ਕੇ ਖੜ੍ਹਦੇ ਤੇ ਵੀ ਖਾਲਸਾ ਆ ਗਿਆ, ਕਹਿੰਦਾ ਜੀ ਹੁਕਮ ਕਰੋ।
ਹੂੰ
ਬਾਬਾ ਬੰਦਾ ਸਿੰਘ ਨੇ ਤਖਤਾ ਹੀ ਪਲਟ ਦਿੱਤਾ ਨਾ ਵੀ ਜ਼ਮੀਨ ਕੇ ਮਾਲਕ ਉਹ ਹੈ ਜਿਹੜਾ ਖੇਤੀ ਕਰ ਰਿਹਾ।
ਹੂੰ
ਯਾਰ ਮੈਂ ਕਦੇ ਕਦੇ ਸੋਚਦਾ ਵੀ ਗੁਰੂ ਸਾਹਿਬ ਨੇ ਜਿਹੜਾ ਉਹ ਰੰਗ ਰੇਟੇ ਗੁਰੂ ਕੇ ਬੇਟੇ ਆ, ਉਹ ਸਾਰੀ ਚੀਜ਼ਾਂ ਖਤਮ ਕਰੀਆਂ ਅਤੇ ਅਖੀਰ 'ਚ ਫੇਰ ਉਹੀ ਅਖਾੜਾ ਚੱਲ ਗਿਆ। ਅਤੇ ਅਜੇ ਵੀ ਨਾ ਮਤਲਬ ਕਿ ਸਿੱਖੀ ਦੇ ਵਿੱਚ ਇਹੋ ਜਿਹੇ ਮਸਲੇ ਬਹੁਤ ਹੈ ਕਿ ਉਹਨਾਂ ਬੰਦਿਆਂ ਨੂੰ ਗੁਰਦੁਆਰੇ ਵੀ ਨਹੀਂ ਵੜਨ ਦਿੰਦੇ ਜਿਹੜੇ ਅਸਲੀ ਜਿਹਨਾਂ ਨੇ ਕੁਰਬਾਨੀਆਂ ਕੀਤੀਆਂ ਮਹਾਰਾਜ ਵਾਸਤੇ, ਅਤੇ ਹੋਰ ਹੀ ਜਿਹੜੇ ਹੈਗੇ ਪ੍ਰਧਾਨ ਬਣ ਜਾਂਦੇ ਆ।
ਹੂੰ ਹੂੰ
ਸਰ ਵੀ ਪਹਿਲਾਂ ਨਾ ਪਤਾ ਕਿਆ ਹੁੰਦਾ ਤਾ, ਪਹਿਲਾਂ ਕਿਆ ਵੀ ਬਹੁਤ ਕੁਛ ਹੋ ਰਿਹਾ ਅਤੇ ਤੇਰਾ ਸਿੱਖੀ ਦੇ ਵਿੱਚ ਨਾ ਕੋਈ ਜਾਤ ਪਾਤ ਤਾਂ ਹੈ ਨਹੀਂ, ਗੁਰੂ ਸਾਹਿਬ ਨੇ ਤਾਂ ਰੱਦ ਹੀ ਕਰਤਾ ਸਾਰਾ ਕੁਛ ਨਹੀਂ।
ਹੂੰ ਹੂੰ
ਜਿਹੜੇ ਪਹਾੜੀ ਰਾਜਿਆਂ ਨਾਲ ਗੁਰੂ ਸਾਹਿਬ ਕੀ ਲੜਾਈ ਤੀ, ਦਸ ਪਾਤਸ਼ਾਹ ਕੀ, ਪਹਾੜੀ ਰਾਜੇ ਕਹਿੰਦੇ ਵੀ ਹਮੇਂ ਅੰਮ੍ਰਿਤ ਛਕਣੇ ਨੂੰ ਤਿਆਰ ਹੈ, ਪਰ ਵੀ ਥਮੇ ਜਿਹੜਾ ਇਹਨਾਂ ਨੂੰ ਬਿਠਾ ਰਹੇ ਆ ਜਿਹੜੇ ਦੂਸਰੀਆਂ ਛੋਟੀਆਂ ਜਾਤਾਂ ਕਹਿ ਲੈ ਜੋ ਵੀ ਕਹਿ ਲੈ, ਵੀ ਇਹਨਾਂ ਕੋਲ ਛਕਣਾ ਮਨ ਔਖਾ, ਮੈਂ ਤਾਂ ਬਹੁਤ ਉੱਚੇ ਆ, ਠਾਕਰ ਹੈ, ਰਾਜਪੂਤ ਹੈ।
ਹੂੰ ਹੂੰ
ਅਤੇ ਗੁਰੂ ਸਾਹਿਬ ਕੀਆਂ ਸਭ ਤੇਰ੍ਹਾਂ ਚੌਦਾਂ ਲੜਾਈਆਂ ਉਹਨਾਂ ਮਤੇ ਬਹੁਤੀਆਂ ਇਹਨਾਂ ਪਹਾੜੀਆਂ ਨਾਲ ਹੋਈਆਂ।
ਹੂੰ
ਅਤੇ ਸਿੰਘ ਸਭਾ ਲਹਿਰ ਕੇ ਮੋਢੀ ਦੇ ਗਿਆਨੀ ਦਿੱਤ ਸਿੰਘ ਅਠਾਰਾਂ ਸੌ ਪੰਜਾਹ ਮਾ ਪੈਦਾ ਹੋਏ, ਉੱਨੀ ਸੌ ਇੱਕ ਮਾ ਚੜ੍ਹਾਈ ਕਰ ਗਏ। ਬਹੁਤ ਕਿਤਾਬਾਂ ਲਿਖੀਆਂ ਉਹਨਾਂ ਨੇ ਸਿੱਖੀ ਦੇ ਬਾਰੇ ਮੈਂ, ਬਹੁਤ ਬੜੀ ਲਹਿਰ ਚਲਾਈ। ਖਾਲਸਾ ਕਾਲਜ ਕੇ ਮੋਢੀ, ਪਹਿਲੇ ਪ੍ਰੋਫੈਸਰ, ਪੰਜਾਬੀ ਪੱਤਰਕਾਰੀ ਕੇ ਪਤਾਮਾ।
ਹੂੰ
ਜਦੋਂ ਨਾ ਅਕਾਲ ਤਖਤ ਸਾਹਿਬ ਪਰ ਪੁਜਾਰੀਆਂ ਦਾ ਕਬਜ਼ਾ ਤਾਂ ਅੰਗਰੇਜ਼ਾਂ ਦਾ ਰਾਜ ਤਾ, ਤਾਂ ਉਹਨਾਂ ਨੂੰ ਵੀ ਜੁੱਤੀਆਂ ਦੇ ਵਿੱਚ ਖੜਾ ਕੇ ਪ੍ਰਸ਼ਾਦ ਦੇ ਕਰਦੇ ਤੇ।
ਹੂੰ
ਉਹ ਕਿੱਡਾ ਬੜਾ ਨਾਂ ਹੈ ਗਿਆਨੀ ਦਿੱਤ ਸਿੰਘ ਕਾ, Puadh ਕੇ ਤੇ ਮਾਰੇ ਇਲਾਕੇ ਕੇ। ਅਤੇ ਪੁਜਾਰੀ ਕਹੇ ਕਰਦੇ ਵੀ ਜੁੱਤੀਆਂ ਪਕੜੋ ਵੀ ਥਾਰੀ ਜਾਤ ਦੂਸਰੀ ਹੈ।
ਹੂੰ ਹੂੰ
ਮਤਲਬ ਕਿ ਐਡੇ ਹਾਲਾਤ ਖਰਾਬ ਤੇ। ਅਤੇ ਉਹਨਾਂ ਸਮਿਆਂ ਕਹਿੰਦਾ ਇੱਕ ਵਾਕਾ ਹੈ ਬਹੁਤ ਦਿਲਚਸਪ।
ਇਹ ਹੈਗਾ ਉੱਨੀ ਸੌ ਵੀਹ ਕਾ।
ਹੂੰ।
ਇਹ ਨਾ ਆਪਣੇ ਅਕਾਲੀ ਮੋਰਚਾ ਇਤਿਹਾਸ ਕਿਤਾਬ ਲਿਖੀ ਹੋਈ ਸੋਹਣ ਸਿੰਘ ਜੋਸ਼ੀ, ਉਸ ਦੇ ਵਿੱਚ ਦਰਜ ਹੈ ਵੀ ਕਿਸ ਤਰ੍ਹਾਂ ਪੁਜਾਰੀ ਉਸ ਟਾਈਮ ਕਿਆ ਕਰਦੇ ਤੇ ਉੱਥੇ ਕਿਹੋ ਜਿਹੇ ਹਾਲਾਤ ਤੇ ਜਦ ਜਾਤ ਪਾਤ ਵਾਲੇ ਮੁੱਦੇ ਕੇ ਸਿੱਖੀ ਕੇ ਵਿੱਚ ਵੜੇ ਵੇ।
ਹੂੰ ਹੂੰ।
ਕਹਿੰਦਾ ਵੀ ਇਸ ਤਰ੍ਹਾਂ ਦੀ ਘਟਨਾ ਅੰਮ੍ਰਿਤਸਰ ਵਿੱਚ ਵਾਪਰੀ। ਕਹਿੰਦਾ ਅੰਮ੍ਰਿਤਸਰ 'ਚ ਨਾ ਇੱਕ ਜਥੇਬੰਦੀ ਸੀ ਖਾਲਸਾ ਬਰਾਦਰੀ,
ਹੂੰ।
ਉਹ ਕੰਮ ਕਰਦੀ ਸੀ। ਇਸ ਦਾ ਆਗੂ ਇੱਕ ਸਧਾਰਨ ਮਿੱਠ ਬੋਲਾ ਸਿੱਖ ਮਤਾਬ ਸਿੰਘ ਸੀ, ਜਿਹੜਾ ਜੁੱਤੀਆਂ ਬਣਾਉਣ ਦਾ ਕੰਮ ਕਰਦਾ ਸੀ
ਹੂੰ।
ਅਤੇ ਚਮਾਰਾਂ ਅਤੇ ਹੋਰ ਪਛੜੀਆਂ ਸ਼੍ਰੇਣੀਆਂ ਨੂੰ ਸਿੰਘ ਸਜਾਣ ਅਤੇ ਛੂਤ ਛਾਤ ਮਿਟਾਉਣ ਦੀ ਲਗਨ ਰੱਖਦਾ ਸੀ।
ਹੂੰ।
ਹੁਣ ਤਾਂ ਵੈਸੇ ਸਾਰਾ ਕੁਝ ਬਦਲ ਗਿਆ ਨਾ, ਹੁਣ ਤਾਂ ਚਮਾਰ ਮਹਾਸਭਾ ਹੀ ਬਣੀ ਵੀ ਹੈ ਅਤੇ ਉਹ ਮੁੱਦਾ ਨਹੀਂ ਰਿਹਾ, ਪਹਿਲਾਂ ਬੜਾ ਚੱਕਰ ਤਾ।
ਹੂੰ।
ਕਹਿੰਦਾ ਵੀ ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ ਖਾਲਸਾ ਬਰਾਦਰੀ ਵੱਲ ਜਲਿਆਂਵਾਲਾ ਬਾਗ ਵਿੱਚ ਕੁਝ ਮਜ਼੍ਹਬੀਆਂ ਅਤੇ ਚਮਾਰਾਂ ਨੂੰ ਅੰਮ੍ਰਿਤ ਛਕਾਇਆ ਗਿਆ ਅਤੇ ਫੈਸਲਾ ਕੀਤਾ ਗਿਆ ਕਿ ਨਵੇਂ ਸਜੇ ਸਿੰਘਾਂ ਨੂੰ ਦਰਬਾਰ ਸਾਹਿਬ ਲਿਜਾ ਕੇ ਮੱਥਾ ਟਿਕਾਇਆ ਜਾਵੇ ਅਤੇ ਕੜਾਹ ਪ੍ਰਸ਼ਾਦ ਚੜ੍ਹਾਇਆ ਜਾਵੇ।
ਹੂੰ।
ਗੁਰੂ ਸਾਹਿਬ ਨੇ ਤਾਂ ਸਾਰਾ ਕੁਛ ਹੀ ਉਹ ਕਰਤੇ ਨਾ, ਰੰਗ ਰੇਟੇ ਗੁਰੂ ਕੇ ਬੇਟੇ।
ਹੂੰ।
ਲਓ ਜੀ, ਕਹਿੰਦੇ ਵੀ ਖਾਲਸਾ ਬਰਾਦਰੀ ਨੇ ਇਸ ਅਵਸਰ 'ਤੇ ਪੁੱਜਣ ਲਈ ਕਈ ਪਤਵੰਤੇ ਸੱਜਣਾ ਅਤੇ ਜਥਿਆਂ ਨੂੰ ਵੀ ਸੱਦੇ ਦਿੱਤੇ।
ਹੂੰ।
ਖਾਲਸਾ ਕਾਲਜ ਦੇ ਤਿੰਨ ਪ੍ਰੋਫੈਸਰ ਤੇਜਾ ਸਿੰਘ, ਬਾਬਾ ਹਰਕਿਸ਼ਨ ਸਿੰਘ ਅਤੇ ਨਿਰੰਜਣ ਸਿੰਘ ਇਸ ਵਿੱਚ ਸ਼ਾਮਲ ਹੋਏ।
ਹੂੰ। ਹੂੰ।
ਇਹ ਗੁਰਦੁਆਰਾ ਸੁਧਾਰ ਅਤੇ ਸਿੱਖਾਂ ਦੇ ਮਾਮਲਿਆਂ ਵਿੱਚ ਦਿਲਚਸਪੀ ਰੱਖਦੇ ਸਨ।
ਹੂੰ।
ਕਹਿੰਦਾ ਸਾਰਿਆਂ ਨੇ ਦਰਬਾਰ ਸਾਹਿਬ ਜਾ ਕੇ ਕੜਾਹ ਪ੍ਰਸਾਦ ਚੜ੍ਹਾਇਆ, ਪਰ ਪੁਜਾਰੀ ਅਰਦਾਸ ਕਰਨ ਨੂੰ ਤਿਆਰ ਨਹੀਂ ਸਨ।
ਹੂੰ। ਦੇਖੋ।
ਕਮਾਲ।
ਹੂੰ।
ਅਸਲ ਮਾ ਨਾ ਜਿਹੜਾ ਮੈਨੂੰ ਕਦੇ ਕਦੇ ਲਗਾ, ਹੋ ਸਕਦਾ ਮੈਂ ਗਲਤ ਹੋਵਾਂ, ਜਿਹੜਾ ਜੱਟਵਾਦ ਵੀ ਅੱਜ ਵੀ ਹੈ ਨਾ, ਇਹ ਅਸਲ ਮਾ ਬਾਹਮਣਵਾਦ ਹੀ ਹੈ, ਕਿਸੇ ਚੀਜ਼ ਨੂੰ ਖਾਸ ਦਿਖਾਉਣਾ।
ਹੂੰ। ਹੂੰ। ਹੂੰ।
ਅਤੇ ਦੂਸਰੀਆਂ ਜਿਹੜੀਆਂ ਜਾਤਾਂ ਗਾਣੇ ਆ punjab ਕੇ, ਚੌਵੀ ਘੰਟੇ ਜੱਟ ਜੱਟ ਹੋ ਰਹੀ ਹੈ, ਮਤਲਬ ਹੋਰ ਕੰਮ ਨਹੀਂ ਕੋਈ।
ਹੂੰ।
ਅਤੇ ਦੂਸਰਿਆਂ ਯਾਰ ਲੱਗਦਾ ਨਹੀਂ ਜੇ ਇੱਕ ਬੰਦੇ ਨੂੰ ਕੋਈ ਕਹੀ ਜਾਵੇ ਸਰ ਤੂੰ ਸਰ ਵੀ ਬਹੁਤ ਵਧੀਆ, ਤੂੰ ਬਹੁਤ ਵਧੀਆ, ਤੂੰ ਵਧੀਆ, ਮੈਂ ਸੋਚਾਂਗਾ ਯਾਰ ਮੈਂ ਕੀ ਚੀਜ਼ ਹੈ।
ਨਾਲੇ ਤੂੰ ਵਧੀਆ ਨਾ ਆਪਦੇ ਆਪ ਨੂੰ ਕਿਹਾ ਮੈਂ ਵਧੀਆ, ਇਹ ਵੀ ਦੇਖ ਤੂੰ।
ਹਾਂ, ਨਹੀਂ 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 ਮਸਲਾ ਇਹ ਵੀ ਉਹ ਕਹੇਗਾ ਵੀ ਮੇਰਾ ਕਿਆ ਮਤਲਬ ਹੈ, ਇਹੀ ਤਾਂ ਬੰਦ ਪ੍ਰਤਾਪ ਹੈ।
ਹੂੰ।
ਅਤੇ ਇਹ ਸਾਰਾ ਕੁਛ ਨਾ ਬਾਹਮਣਵਾਦ ਦੀ ਜਿਹੜਾ ਜੱਟਵਾਦ ਹੈ, ਉਸ ਚੀਜ਼ ਨੂੰ ਹੁਲਾਰਾ ਮਿਲਦਾ ਅਤੇ ਉਹਦੇ ਕਰਕੇ ਜਿਹੜੀ ਸਿੱਖੀ ਦੀ ਮੂਲ ਜਿਹੜੀ ਤੰਦ ਹੈ ਭਾਵਨਾ, ਉਹ ਕਿਤੇ ਹੇਠਾਂ ਦਬ ਜਾ।
ਹੂੰ। ਹੂੰ।
ਪੁਜਾਰੀ ਕਹਿਣ ਲੱਗੇ, ਕਹਿੰਦਾ ਮਜ਼੍ਹਬੀ ਸਿੱਖਾਂ ਲਈ ਨੌ ਵਜੇ ਤੱਕ ਦਾ ਵਕਤ ਮੁਕੱਰਰ ਹੈ, ਉਹਦੇ ਪਿੱਛੋਂ ਕਹਿੰਦਾ ਉਹਨਾਂ ਦੀ ਅਰਦਾਸ ਨਹੀਂ ਹੋ ਸਕਦੀ।
ਹੂੰ।
ਵੈਸੇ ਮਜ਼੍ਹਬੀ ਸਿੱਖ ਦਾ ਮਤਲਬ ਹੈ ਮਜ਼੍ਹਬ ਦਾ ਪੱਕਾ।
ਹਾਂ।
ਮੈਂ ਨਾ ਬਾਬਾ ਬੰਦਾ ਸਿੰਘ ਕੀ ਕਿਤਾਬ ਪੜ੍ਹ ਰਿਹਾ ਤਾ, ਕਹਿੰਦੇ ਬਾਬਾ ਬੰਦਾ ਸਿੰਘ ਨੇ ਵੀ ਜਿਨ੍ਹਾਂ ਨੂੰ ਲੋਕ ਇਹੀ ਕੋਈ ਮਜ਼੍ਹਬੀ ਕਹਿੰਦਾ, ਕੋਈ ਕੁਛ ਕਹਿੰਦਾ, ਵੀ ਉਹਨਾਂ ਨੂੰ ਅੰਮ੍ਰਿਤ ਛਕਾਇਆ, ਸਿੰਘ ਸਜਾਏ। ਫਿਰ ਜਦੋਂ ਪਿੰਡ ਮਾ ਜਾਇਆ ਕਰਦੇ ਤੇ ਪਿੰਡ ਮਾ ਜਿਹੜੇ ਚੌਧਰੀ ਚੌਧਰੀ ਹੁੰਦੇ ਤੇ, ਕਹਿੰਦਾ ਹੱਥ ਬੰਨ੍ਹ ਕੇ ਖੜ੍ਹਦੇ ਤੇ ਵੀ ਖਾਲਸਾ ਆ ਗਿਆ, ਕਹਿੰਦਾ ਜੀ ਹੁਕਮ ਕਰੋ।
ਹੂੰ।
ਬਾਬਾ ਬੰਦਾ ਸਿੰਘ ਨੇ ਤਖਤਾ ਹੀ ਪਲਟ ਦਿੱਤਾ ਨਾ ਵੀ ਜ਼ਮੀਨ ਕੇ ਮਾਲਕ ਉਹ ਹੈ ਜਿਹੜਾ ਖੇਤੀ ਕਰ ਰਿਹਾ।
ਹੂੰ।
ਕਹਿੰਦਾ ਵੀ ਉਹ ਕਹਿੰਦੇ ਵੀ ਅਰਦਾਸ ਨਹੀਂ ਹੋ ਸਕਦੀ। ਕਹਿੰਦਾ ਬਾਬਾ ਜੀ ਨੇ ਉੱਠ ਕੇ ਪਹਿਲਾਂ ਪੁਜਾਰੀ ਨੂੰ ਅਤੇ ਉਹਦੇ ਪਿੱਛੇ ਉਹਦੇ ਪਿੱਛੋਂ ਗੁਰਬਚਨ ਸਿੰਘ ਗ੍ਰੰਥੀ ਨੂੰ ਤਾਬਿਆ ਬੈਠੇ ਸਨ, ਬੜੇ ਮਿੱਠੇ ਸ਼ਬਦਾਂ 'ਚ ਅਪੀਲ ਕੀਤੀ ਕਿ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾ ਦਿਆਂਗੇ। ਕਹਿੰਦਾ ਬਾਬਾ ਜੀ ਦੀ ਇਹ ਗੱਲ ਮੈਨੂੰ ਚੰਗੀ ਨਾ ਲੱਗੀ, ਸੋਹਣ ਸਿੰਘ ਜੋਸ਼ ਕਹਿੰਦਾ।
ਹੂੰ।
ਐਨੇ ਨੂੰ ਬਾਹਰੋਂ ਜੈਕਾਰਿਆਂ ਦੀ ਆਵਾਜ਼ ਆਈ। ਕੁਝ ਛਿਨ ਵਿੱਚ ਸਰਦਾਰ ਕਰਤਾਰ ਸਿੰਘ ਝੱਬਰ, ਤੇਜਾ ਸਿੰਘ ਚੂੜਕਾਣਾ ਅਤੇ ਤੇਜਾ ਸਿੰਘ ਭੁੱਚਰ ਹੱਥਾਂ ਵਿੱਚ ਟਕੂਏ ਫੜੇ ਅੰਦਰ ਆ ਵੜੇ।
ਹੂੰ।
ਆਉਂਦੇ ਹੀ ਉਹਨਾਂ ਨੇ ਪੰਜ ਜੈਕਾਰੇ ਛੱਡੇ, ਜਿਹਦੇ ਨਾਲ ਸਾਰਾ ਦਰਬਾਰ ਸਾਹਿਬ ਹੀ ਗੂੰਜ ਉੱਠਿਆ ਅਤੇ ਫਿਰ ਵਾਯੂਮੰਡਲ ਹੀ ਬਦਲ ਗਿਆ।
ਹੂੰ।
ਕਹਿੰਦਾ ਪ੍ਰੋਫੈਸਰ ਨਿਰੰਜਣ ਸਿੰਘ ਜੀ ਦੇ ਜ਼ੋਰ 'ਤੇ ਖੁਦ ਅਰਦਾਸਾਂ ਕਰਨ ਅਤੇ ਕੜਾਹ ਪ੍ਰਸ਼ਾਦ ਵੰਡਣ ਦੀ ਗੱਲ ਰੱਦ ਹੋ ਗਈ। ਫੈਸਲਾ ਇਹ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲਿਆ ਜਾਵੇ। ਵਾਕ ਲਿਆ ਗਿਆ। ਇਹ ਮਨੂਰ ਨੂੰ ਕੰਚਨ ਬਣਾਉਣ ਦੇ ਹੱਕ ਵਿੱਚ ਨਿਕਲਿਆ। ਸ਼ਾਂਤੀ ਵਰਤ ਗਈ। ਪੁਜਾਰੀ ਨੇ ਅਰਦਾਸਾ ਕੀਤਾ ਅਤੇ ਕੜਾਹ ਪ੍ਰਸ਼ਾਦ ਵਰਤਾਇਆ।
ਹੂੰ।
ਅਸੀਂ ਸਾਰੇ ਇਸ ਫਤਿਹ 'ਤੇ ਬਹੁਤ ਪ੍ਰਸੰਨ ਹੋਏ। ਪੁਜਾਰੀ ਵਿਚਾਰੇ ਨਿੰਮੋ ਝੂਣੇ ਜਿਹੇ ਹੋ ਗਏ। ਉੱਥੋਂ ਹੀ ਖਾਲਸਾ ਬਰਾਦਰੀ ਨੇ ਕਿਹਾ ਕਿ ਹੁਣ ਕੜਾਹ ਪ੍ਰਸ਼ਾਦ ਲੈ ਕੇ ਸਿੱਧੇ ਅਕਾਲ ਤਖਤ ਜਾਣਾ ਹੈ, ਸਾਰੀ ਸੰਗਤ ਉੱਥੇ ਚੱਲੇ। ਸੰਗਤ ਤਾਂ ਦਸ ਗੁਣਾ ਤੋਂ ਵੀ ਵੱਧ ਹੋ ਚੁੱਕੀ ਸੀ ਅਤੇ ਹਰ ਕੋਈ ਚੰਗੇ ਜੋਸ਼ ਵਿੱਚ ਸੀ। ਦੀਵਾਨ ਸਜ ਗਿਆ। ਚੂੜਕਾਣੇ ਨੇ ਕਿਹਾ, ਵੇਖੋ ਪੁਜਾਰੀਓ, ਅਸੀਂ ਜੱਟ ਹਾਂ।
ਹੂੰ।
ਪਹਿਲਾਂ ਤਾਂ ਅਸੀਂ ਗਾਂ ਨੂੰ ਵੰਡ ਪਾਉਂਦੇ ਹਾਂ, ਵੜੇਵੇਂ ਪਾਉਂਦੇ ਹਾਂ, ਪ੍ਰੇਮ ਨਾਲ ਹੇਠਾਂ ਧਾਰ ਕੱਢਣ ਲਈ ਬੈਠਦੇ ਹਾਂ, ਪਰ ਜੇ ਗਾਂ ਦਲੱਤੀਆਂ ਮਾਰੇ ਤਾਂ ਵੀ ਅਸੀਂ ਉਸ ਨੂੰ ਛੱਡਦੇ ਨਹੀਂ, ਝੱਟ ਰੱਸੇ ਨਾਲ ਨੂੜ ਕੇ ਦੁੱਧ ਚੋ ਲੈਂਦੇ ਹਾਂ।
ਹੂੰ। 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 ਹੂੰ।
ਤੁਸੀਂ ਵਿਚਾਰ ਕੇ ਫੈਸਲਾ ਕਰ ਦਿਓ ਕਿ ਵੰਡ ਨਾਲ ਦੇਣਾ ਹੈ ਜਾਂ ਰੱਸੇ ਨਾਲ।
ਹੂੰ।
ਹੋਣਾ ਤਾਂ ਕੁਝ ਉਹੀ ਹੈ ਜੋ ਅਸੀਂ ਚਾਹੁੰਦੇ ਹਾਂ।
ਹੂੰ। <laughs> ਕਿਆ ਬਾਤ ਹੈ।
ਕਹਿੰਦਾ ਸ਼ਾਹ ਮੁਹੰਮਦ ਅੰਤ ਨੂੰ ਸੋਈ ਹੋਣੀ ਜਿਹੜੇ ਕਰੇਗਾ ਖਾਲਸਾ ਪੰਥ ਮੀਆਂ।
ਹੂੰ।
ਇਹ ਨਾ ਅਸਲ 'ਚ ਮੈਂ ਹੁਣ ਵੀ ਬਹੁਤ ਸਾਰੇ ਡੇਰੇ ਹੈ ਉਰੇ ਰਾਜਪੁਰੇ ਕੇ ਲਵੇ ਵੀ ਇੱਕ, ਉੱਥੇ ਉਹਨਾਂ ਨੇ ਇੱਕ ਪਤਾ ਨਹੀਂ ਕਿਆ ਲਿਖਿਆ, ਚੌਥੇ ਪੌੜ ਵਾਲਿਆਂ ਦਾ ਲੰਗਰ, ਇਸ ਤਰ੍ਹਾਂ ਦਾ ਕੁਛ ਬਹੁਤ ਬਖੇੜਾ ਰੌਲਾ ਪਿਆ।
ਹੂੰ।
ਅਤੇ ਅਜੇ ਵੀ ਨਾ ਮਤਲਬ ਕਿ ਸਿੱਖੀ ਵਿੱਚ ਇਹੋ ਜਿਹੇ ਮਸਲੇ ਬਹੁਤ ਹੈ ਕਿ ਉਹਨਾਂ ਬੰਦਿਆਂ ਨੂੰ ਗੁਰਦੁਆਰੇ ਵੀ ਨਹੀਂ ਵੜਨ ਦਿੰਦੇ ਜਿਹੜੇ ਅਸਲੀ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਮਹਾਰਾਜ ਵਾਸਤੇ, ਅਤੇ ਹੋਰ ਹੀ ਜਿਹੜੇ ਹੈਗੇ ਪ੍ਰਧਾਨ ਬਣ ਜਾਂਦੇ ਆ।
ਹੂੰ। ਹੂੰ।
ਕਹਿੰਦਾ ਪਰ ਜਦੋਂ ਕੜਾਹ ਪ੍ਰਸ਼ਾਦ ਲੈ ਕੇ ਉੱਤੇ ਗਏ ਤਾਂ ਉੱਥੇ ਨਾ ਕੋਈ ਗ੍ਰੰਥੀ ਸੀ ਨਾ ਪੁਜਾਰੀ। ਅਕਾਲ ਤਖਤ ਦੇ ਹੇਠਾਂ ਉੱਤੇ ਸਭ ਥਾਵਾਂ ਗਾਂਹ ਵਾਰੀਆਂ, ਉੱਥੇ ਕਿਸੇ ਕਿਤੇ ਵੀ ਕੋਈ ਬੰਦਾ ਨਹੀਂ ਸੀ। ਪੁਜਾਰੀ ਅਕਾਲ ਤਖਤ ਨੂੰ ਸੁੰਨਾ ਛੱਡ ਕੇ ਭੱਜ ਗਏ ਸਨ। ਲੋਕਾਂ ਵਿੱਚ ਬੜਾ ਜੋਸ਼ ਅਤੇ ਗੁੱਸਾ ਪੈਦਾ ਹੋ ਗਿਆ। ਇਹ ਪੁਜਾਰੀ ਕਾਇਰ ਸਨ। ਇੱਥੇ ਦਾ ਕੋਈ ਸੇਵਾਦਾਰ ਦੁਸ਼ਮਣ ਦੇ ਹੱਲੇ ਵੇਲੇ ਵੀ ਨਹੀਂ ਸੀ ਕਦੇ ਭੱਜਿਆ। ਸਭ ਸੰਗਤ ਨੇ ਇਸ ਬੇਅਦਬੀ ਨੂੰ ਮੁੱਖ ਰੱਖ ਕੇ ਇਕਸੁਰ ਹੋ ਕੇ ਮਤਾ ਪਾਸ ਕੀਤਾ ਕਿ ਇਹ ਸਭ ਪੁਜਾਰੀ ਅਤੇ ਗਰੀ ਅਤੇ ਗ੍ਰੰਥੀ ਤਨਖਾਹੀਏ ਨੇ, ਅਕਾਲ ਤਖਤ ਦਾ ਪ੍ਰਬੰਧ ਸੰਗਤ ਆਪਣੇ ਹੱਥ ਵਿੱਚ ਲੈ ਲਵੇ।
ਹੂੰ।
ਸੋ ਉੱਥੋਂ ਜਿਹੜਾ ਹੈਗਾ ਫਿਰ ਸੰਗਤ ਨੇ ਜਿਹੜਾ ਪ੍ਰਬੰਧ ਸਾਰਾ ਆਪਣੇ ਹੱਥ 'ਚ ਲੈ ਲਿਆ ਅਤੇ ਐਂ ਹੋਇਆ ਭਾਈ। ਯਾਰ ਮੈਂ ਕਦੇ ਕਦੇ ਸੋਚਦਾ ਵੀ ਗੁਰੂ ਸਾਹਿਬ ਨੇ ਜਿਹੜਾ ਉਹ ਰੰਗ ਰੇਟੇ ਗੁਰੂ ਕੇ ਬੇਟੇ ਆ, ਉਹ ਸਾਰੀ ਚੀਜ਼ਾਂ ਖਤਮ ਕਰੀਆਂ ਅਤੇ ਅਖੀਰ 'ਚ ਫੇਰ ਉਹੀ ਅਖਾੜਾ ਚੱਲ ਗਿਆ।
ਮਨਜੀਤ, ਹਜੇ ਵੀ ਆਪਣੇ ਪਿੰਡਾਂ ਦੇ ਵਿੱਚ ਬਹੁਤ ਸਾਰੇ, ਤੂੰ ਜੱਟਾਂ ਦੀ ਗੱਲ ਕੀਤੀ ਹੈ, ਉਹ ਇਹੋ ਜਿਹੇ ਹੈਗੇ ਆ।
ਹੂੰ
ਹੁਣ ਮੈਂ ਅੱਖੀਂ ਦੇ ਦੇਖਿਆ ਵੀ ਜੇਕਰ ਕੋਈ ਆਪਣਾ ਸੀਰੀ ਸਾਂਝੀ ਆਪਦੇ ਘਰੇ ਸਹਿਜ ਪਾਠ ਰਖਾਉਂਦਾ ਅਤੇ ਦੂਜੇ ਜਿਹੜੇ ਬੰਦੇ ਉਹਨਾਂ ਦੇ ਘਰੇ ਲੰਗਰ ਨਹੀਂ ਛਕ ਕੇ ਆਉਂਦੇ। ਮਤਲਬ ਹਰੇਕ ਦੀ ਗੱਲ ਨਹੀਂ ਹੈਗੀ ਇਹ, ਕਈ ਬੰਦੇ ਇਹੋ ਜਿਹੇ ਮੈਂ ਆਪਦੇ ਅੱਖੀਂ ਵੇਖੇ ਆ। ਦੇਖੋ ਕਮਾਲ ਦੀ ਗੱਲ।
ਯਾਰ ਰਾਜਵਿੰਦਰ ਸਿੰਘ ਰਾਹੀ ਨੇ ਮੈਨੂੰ ਗੱਲ ਸੁਣਾਈ, ਉਹਨਾਂ ਦਾ ਪਿੰਡ ਇੱਧਰ ਜਿੱਥੇ ਗਏ ਸੀ ਆਪਾਂ, ਉਹਨਾਂ ਨਾਲ ਗੱਲਬਾਤ ਵੀ ਕਰੀ ਦੀ, ਮੈਨੂੰ ਨਾਂ ਭੁੱਲ ਗਿਆ ਪਿੰਡ ਦਾ, ਮਾਲਵੇ 'ਚ ਹੈ।
ਹੂੰ।
ਕਹਿੰਦੇ ਵੀ ਉਹਨਾਂ ਦੇ ਘਰੇ ਪਾਠ ਸੀ ਸ਼ਾਇਦ, ਕਿਉਂਕਿ ਉਹ ਕਾਫੀ ਉਹ ਹੈ ਸਿੱਖੀ ਵਾਲੇ ਘਰ 'ਚ ਹੈ। ਅਤੇ ਉਹ ਕਹਿੰਦੇ ਵੀ ਗੁਰਦੁਆਰੇ 'ਚੋਂ ਜਿਹੜੇ ਭਾਂਡੇ ਨਹੀਂ ਹੁੰਦੇ, ਕੀ ਕਹਿੰਦੇ ਉਹ ਨਾਂ ਭੁੱਲ, ਬੇਲ ਦੇ ਭਾਂਡੇ, ਬੇਲ ਦੇ ਭਾਂਡੇ।
ਵੇਲ ਦੇ ਭਾਂਡੇ। ਹੂੰ।
ਕਹਿੰਦਾ ਵੀ ਬੇਲ ਦੇ ਭਾਂਡੇ ਲੈਣ ਵਾਸਤੇ ਅਸੀਂ ਬੰਦਾ ਉਹ ਘਰੇ ਭੇਜਿਆ ਉੱਥੇ, ਅਤੇ ਉਹਨਾਂ ਨੇ ਜਵਾਬ ਦੇ ਤਾ।
ਹੂੰ।
ਕਹਿੰਦਾ ਮੈਂ ਬਾਅਦ 'ਚ ਪੁੱਛਿਆ ਉਹਨਾਂ ਨੂੰ ਵੀ ਯਾਰ ਇਹ ਕੀ ਗੱਲ ਹੋਈ, ਤੁਸੀਂ ਇਹ ਕਾਹਤੇ ਜਵਾਬ ਦਿੱਤਾ? ਕਹਿੰਦੇ ਜੀ ਆਪਾਂ ਨੇ ਮਤਾ ਪਾਸ ਕਰਿਆ ਹੋਇਆ ਵੀ ਬੇਲ ਉਹਨਾਂ ਨੂੰ ਨਹੀਂ ਦੇਣੀ।
ਅੱਛਾ।
ਕਹਿੰਦਾ ਵੀ ਜੇ ਤੁਹਾਨੂੰ ਦੇ ਦਿੰਦੇ ਬਾਕੀਆਂ ਨੇ ਇਤਰਾਜ਼ ਕਰਨਾ ਤਾਂ ਵੀ ਉਹਨਾਂ ਨੂੰ ਕੀ ਦੇਤੀ।
ਹੂੰ।
ਪਿੰਡ ਮਤਾ ਪਾਸ ਕਰੀ ਬੈਠਿਆ ਵੀ ਬੇਲ ਦੇ ਭਾਂਡੇ ਸਿਰਫ ਜੱਟਾਂ ਨੂੰ ਦੇਣੇ ਹੈ।
ਕਮਾਲ ਹੈ। ਹੂੰ।
ਕਮਾਲ ਹੈ।